ਲਓ ਵੀ ਮਿੱਤਰੋ, ਪਹੁੰਚੇ ਆਪਾਂ ਇੱਕ ਹੋਰ ਨਵੀਂ ਕੋਠੀ ਦੀ ਵੀਡੀਓ ਲੈ ਕੇ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਕੋਠੀ ਬਾਈ ਪਹਿਲਾਂ ਕੁਝ ਮਕਾਨ ਆ ਜਿਹੜਾ ਇਹ ਕੋਠੀ ਆਪਣੀ ਪਹਿਲਾਂ ਬਣੀ ਵੀ ਸੀ ਤੇ ਕੁਛ ਬਾਈ ਨੇ ਇੱਕ ਦੋ ਕਮਰੇ ਵਿੱਚ ਐਡ ਕੀਤੇ ਹੈਗੇ, ਕਲਾਸੀਕਲ ਲੁੱਕ ਜਿਹੜੀ ਦਿੱਤੀ ਆ ਕੋਠੀ ਨੂੰ। ਇਹਦੇ ਨਾਲ ਬਾਈ ਜਿਹੜੇ ਤੁਸੀਂ ਇਹ ਕੌਲੇ ਦੇਖ ਰਹੇ ਹੋ ਗੇਟ ਵਾਲੇ, ਇਹ ਘੱਟੋ ਘੱਟ 3 ਕੁ ਸਾਲ ਪਹਿਲਾਂ ਦੇ ਬਣੇ ਹੋਏ ਆ। ਗੇਟ ਲਾਈਟਾਂ ਹਾਲੇ ਇੱਥੇ ਰਹਿੰਦੀਆਂ ਲਾਉਣ ਵਾਲੀਆਂ। ਤੇ ਹੁਣ ਆਪਾਂ ਇੱਥੇ ਤਾਰ ਵਗੈਰਾ ਚੈੱਕ ਕਰ ਰਹੇ ਸੀ। ਪਹਿਲਾਂ ਕਿਸੇ ਹੋਰ ਭਰਾ ਦਾ ਕੰਮ ਕੀਤਾ ਸੀ ਵੀ ਪਾਈਪ ਕਈ ਵਾਰੀ ਕੋਈ ਬਜਰੀ ਬੁਜਰੀ ਪੈ ਜਾਂਦੀ ਆ। ਆਹ ਦੇਖੋ ਬਾਈ, ਇੱਥੇ ਨਾ 2 ਇੰਚੀ ਪਾਈਪ ਪਈ ਹੋਈ ਸੀ ਕੌਲੇ ਤੇ ਲਾਈਟ ਲਾਉਣ ਵਾਸਤੇ। ਪਹਿਲਾਂ ਬਾਈ ਆਪਾਂ ਵੀ ਪਾਉਂਦੇ ਰਹੇ ਹਾਂ ਅੱਜ ਤੋਂ ਘੱਟੋ ਘੱਟ ਲਗਭਗ 6-7 ਸਾਲ ਪਹਿਲਾਂ। ਵਿੱਚ ਬਾਈ ਹੁਣ ਵੀ ਪਾਉਂਦੇ, ਚਲੋ ਹਰੇਕ ਦਾ ਅਲੱਗ-ਅਲੱਗ ਤਰੀਕਾ ਕੰਮ ਕਰਨ ਦਾ। ਵੀ ਕਹਿਣ ਦਾ ਭਾਵ ਬਾਈ ਆ 2 ਇੰਚੀ ਪਾਈਪ ਦਾ ਕੋਈ ਬਾਹਲਾ ਫਾਇਦਾ ਨਹੀਂ ਤੇ ਬਾਈ ਲਾਈਟ ਬਾਹਲੀ ਕਾਮਯਾਬ ਨਹੀਂ ਰਹਿੰਦੀ, ਜਦੋਂ ਆਪਾਂ ਕੱਸ ਦਿੰਦੇ ਹਾਂ ਵਿੰਗੀ ਟੇਢੀ ਹੋ ਜਾਂਦੀ ਹੈ ਤੇ ਟਾਈਮ ਪੈ ਕੇ ਬਾਈ ਇਹ ਜਿਹੜੀ ਪਾਈਪ ਆ ਸੁੱਕ ਜਾਂਦੀ ਹੈ ਤੇ ਆਪਣੀ ਜਿਹੜੀ ਲਾਈਟ ਆ ਫਿਰ ਉਹ ਲੱਗਦੀ ਨਹੀਂ। ਤੇ ਬਾਕੀ ਜੇ ਆਪਾਂ ਗਿੱਟੀ ਵਾਲੀ ਲਾਈਟ ਲਾਉਣੀ ਹੋਵੇ ਬਾਈ, ਫਿਰ ਕੌਲਾ ਇੱਥੋਂ ਖਾਲੀ ਰਹਿੰਦਾ, ਗਿੱਟੀ ਵਜਨ ਮਾਰਨ ਵੇਲੇ ਆਪਾਂ ਨੂੰ ਦਿੱਕਤ ਆਉਂਦੀ ਹੈ। ਕਹਿਣ ਦਾ ਭਾਵ ਵੀ ਮਿਸਤਰੀ ਭਰਾਵਾਂ ਨੂੰ ਇਹੀ ਬੇਨਤੀ ਹੈ ਬਾਈ, ਇੱਥੇ ਤੁਸੀਂ ਇਹ ਪਾਈਪ ਨਾ ਪਾਓ 2 ਇੰਚੀ, ਬਸ ਤੁਸੀਂ ਇਕੱਲੀ ਜਿਹੜੀ ਬਿਜਲੀ ਵਾਲੀ ਪਾਈਪ ਆਪਣੀ ਉਹ ਵਿਚਾਲੇ ਸੈਂਟਰ 'ਚ ਕਰਕੇ ਛੱਡ ਦਿਆ ਕਰੋ। ਤੇ ਜੇ ਮੇਰਾ ਭਰਾ ਕੋਈ ਸਰੀਆ ਵਗੈਰਾ ਹੁੰਦਾ ਉਹਨੂੰ ਕੱਟ ਦਿਆ ਕਰੋ ਤੇ ਉੱਪਰੋਂ ਕੌਲਾ ਬਾਈ ਚੰਗੀ ਤਰ੍ਹਾਂ ਪਲਾਸਟਰ ਕਰ ਦਿਆ ਕਰੋ ਵੀ ਆਪਾਂ ਨੂੰ ਲਾਈਟ ਲਾਉਣ ਵੇਲੇ ਦਿੱਕਤ ਨਾ ਆਵੇ। ਤੁਸੀਂ ਆਪਣੀਆਂ ਵੀਡੀਓ ਦੇਖੀਆਂ ਪਹਿਲਾਂ ਦੇ ਵਿੱਚ ਆਪਾਂ ਨੂੰ ਪ੍ਰੋਬਲਮ ਬਹੁਤ ਹੁੰਦੀ ਹੈ ਜਦੋਂ ਬਾਈ ਸੈਂਟਰ ਦੇ ਵਿੱਚ ਹੀ ਆਪਾਂ ਲਾਈਟ ਲਾਉਣੀ ਹੁੰਦੀ ਹੈ ਤੇ ਸੈਂਟਰ ਸਰੀਆ ਹੁੰਦਾ, ਪਰ ਆਪਾਂ ਨੂੰ ਕੱਟ ਕੇ ਹੀ ਲਾਉਣਾ ਪੈਂਦਾ ਗਾ। ਹੁਣ ਬਾਈ ਇਹਦਾ ਮੇਨ ਬੋਰਡ ਕੋਠੀ ਦਾ ਰਹਿੰਦਾ ਗਾ ਇੱਧਰ, ਤੁਹਾਨੂੰ ਆਪਾਂ ਦਿਖਾਉਣੇ ਆਹ ਜਿਹੜਾ ਇੱਥੇ ਪਾਈਪਾਂ ਦਾ ਜਾਲ ਜਿਹਾ ਬਣਿਆ ਪਿਆ ਤਾਰਾਂ ਦਾ, ਤੁਹਾਨੂੰ ਆਪਾਂ ਮੇਨ ਬੋਰਡ ਵੀ ਦਿਖਾਉਣੇ ਆ। ਅੱਗੇ ਇਹਦੇ ਵਿੱਚ ਜਿਹੜਾ MC box ਲੱਗਿਆ ਹੋਇਆ ਵੀ ਕਿਸ ਤਰ੍ਹਾਂ ਸਿਸਟਮ ਰੱਖਿਆ ਹੋਇਆ। ਇਹ ਪਹਿਲਾਂ ਦੀ ਫਿਟਿੰਗ ਕਰੀ ਹੋਈ ਸੀ ਬਾਈ ਦੀ, ਹੁਣ ਆਪਾਂ ਸਾਰੀ ਨਵੇਂ ਸਿਰੋਂ ਕਰਾਂਗੇ ਇਹਦੀ ਫਿਟਿੰਗ ਤੇ ਆਹ ਤਾਰਾਂ ਤੂਰਾਂ ਸਾਰੀਆਂ ਆਪਾਂ ਬਾਈ ਅੰਡਰਗਰਾਉਂਡ ਕਰ ਦਾਂਗੇ। ਆਪਾਂ ਬਹੁਤ ਜਲਦ ਇਹਦੀ ਕੋਠੀ ਦੀ ਸਾਰੀ ਵੀਡੀਓ ਪਾਵਾਂਗੇ। ਹਲੇ ਆਪਣਾ ਮਾੜਾ ਮੋਟਾ ਕੰਮ ਰਹਿੰਦਾ ਅੰਦਰੋਂ, ਬਾਕੀ ਲੱਕੜ ਵਾਲਾ ਮਿਸਤਰੀ ਜਿਹੜਾ ਉਹ ਲੱਗਿਆ ਹੋਇਆ ਤੇ ਕਲਰ ਵਾਲੇ ਬਾਈ ਜਿਹੜੇ ਕਲਰ ਕਰੀ ਜਾਂਦੇ ਆ। ਸਾਰੀਆਂ ਬਾਈ ਆਪਾਂ ਪਾਈਪਾਂ ਸਾਰੀਆਂ ਅੰਡਰਗਰਾਉਂਡ ਕਰ ਦਾਂਗੇ। ਕਲਾਸੀਕਲ ਲੁੱਕ ਜਿਹੜੀ ਬਾਈ ਨੇ ਮੂਹਰੋਂ ਬਣਾਈ ਆ ਕੋਠੀ ਦੀ, ਇੱਕ ਦੋ ਕਮਰੇ ਸੀਗੇ ਵਿੱਚ, ਬਾਕੀ ਕਮਰੇ ਐਡ ਕੀਤੇ ਹੈਗੇ। ਇੱਧਰ ਮੇਰਾ ਮਿਸਤਰੀ ਭਰਾ ਬਾਈ ਲੱਗਿਆ ਹੋਇਆ, ਕਹਿੰਦਾ ਬਾਈ ਆਪਣੀ ਵੀ ਥੋੜ੍ਹੀ ਜਿਹੀ ਵੀਡੀਓ ਬਣਾ ਲਾ। ਮੈਂ ਕਿਹਾ ਬਾਈ ਤੁਹਾਡੀ ਵੀ ਬਣਾ ਦਿੰਦੇ ਆ। ਬਾਈ ਕੋਲੇ ਘੰਟਾ ਕੁ ਦਾ ਟਾਈਮ ਸੀਗਾ ਬਾਈ, ਘੰਟੇ ਕੁ ਦੇ ਵਿੱਚ ਬਾਈ ਕਹਿੰਦਾ ਵੀ ਆਪਾਂ ਜਿਹੜਾ ਕੰਮ ਆਹ ਕਰਨਾ ਗਾ, ਤੇ ਬਾਈ ਨੂੰ ਕਹਿੰਦਾ ਵੀ ਆਪਾਂ ਨੂੰ ਪੈੜ ਦਾ ਸਮਾਨ ਲਿਆਉਣਾ ਪਊ, ਤੇ ਜੇ ਮਿਸਤਰੀ ਚਾਹਵੇ ਤਾਂ ਬਾਈ ਸਭ ਕੁਝ ਕਰ ਸਕਦਾ। ਬਾਈ ਕਹਿੰਦਾ ਵੀ ਆਪਣੇ ਕੋਲੇ ਘੋੜੀਆਂ ਪਈਆਂ, ਕਹਿੰਦਾ ਬਾਈ ਆਪਾਂ ਐਂ ਚੱਕ ਦਿਆਂਗੇ ਫੱਟੇ। ਦੋ ਘੋੜੀਆਂ ਲਾ ਕੇ, ਇੱਟਾਂ ਦੀਆਂ ਘੋੜੀਆਂ ਬਾਈ ਮਿਸਤਰੀ ਨੇ ਉੱਤੇ ਹੋਰ ਲਾ ਲਈਆਂ ਤੇ ਬੱਤੇ ਪਏ ਸੀ, ਬੱਤਿਆਂ ਦੇ ਬਣਾ ਕੇ ਡੰਡੂ ਧਰ ਕੇ ਚੱਲ ਗਏ, ਐਂ ਫੱਟੇ ਚੱਕ ਤੇ। ਕਹਿੰਦਾ ਵੀ ਅਸੀਂ ਦੋ ਜਣੇ ਹੈਗੇ, ਸਾਨੂੰ ਬਸ ਤੂੰ ਕਹਿੰਦਾ ਮਸਾਲਾ ਤੈਨੂੰ ਰਲਾ ਕੇ ਦੇ ਦੇਣਾ, ਸਾਨੂੰ ਬੱਠਲ ਫੜਾਈ ਜਾਈਂ। ਉਧਰੋਂ ਜੀਤੀ ਵੀ ਕਿਹੜਾ ਘੱਟ ਆ, ਜੀਤੀ ਕਹਿੰਦਾ ਤੁਹਾਨੂੰ ਜਾਣ ਨਹੀਂ ਦਿੰਦਾ, ਕਹਿੰਦਾ ਕੰਮ ਕਰਾ ਕੇ ਜਾਣ ਦੇਊਂਗਾ। ਤੇ ਬਾਈ ਜੀਤੀ ਲੱਗ ਗਿਆ ਨਾਲ ਤੇ ਹੁਣ ਜਿਹੜਾ ਸੀਮੈਂਟ ਲਾ ਕੇ ਬਾਈ ਉਹਨੂੰ ਭਰਿਆ, ਭਰ ਭਰ ਬੱਠਲ ਜਿਹੜਾ ਰਲਿਆ ਹੋਇਆ ਸੀ ਉਹ ਫੜਾਤਾ ਤੇ ਉਹਨਾਂ ਨੇ ਨਾਲ ਦੀ ਨਾਲ ਹੀ ਚੱਕ ਤੇ ਫੱਟੇ। ਇੱਕ ਬਾਈ ਤੁਸੀਂ ਇਹ ਕਮੈਂਟ ਜ਼ਰੂਰ ਕਰੋ, ਜਿਹੜੀ ਇਹਨਾਂ ਦੀ ਬਾਈ ਕੰਧ ਆ ਨਾ, ਇਹ ਕੰਧ ਗਾਰੇ 'ਚ ਤੁਹਾਨੂੰ ਆਪਾਂ ਅੱਗੇ ਦਿਖਾਉਣੇ ਆ। ਬਾਈ ਕਹਿੰਦਾ ਵੀ ਯਾਰ ਇਹਦੇ ਤੇ ਆਪਾਂ ਟਾਇਲ ਲਾਈਏ ਕਿ ਰੰਗ ਕਰਾਈਏ? ਕਹਿੰਦਾ ਰੰਗ ਤਾਂ ਇਹ ਤੇ ਖੜਨਾ ਨਹੀਂ, ਰੰਗ ਬਈ ਐ ਨਹੀਂ ਖੜਨਾ, ਗਾਰੇ 'ਚ ਕੰਧ ਆ ਇਹ, ਸੋਰਾ ਜਾ ਕੇ ਲਈ ਜਾਓ। ਅਸੀਂ ਆਖਿਆ ਬਾਈ ਤੂੰ ਟਾਇਲ ਹੀ ਲਵਾ ਦੇ। ਬਾਕੀ ਮੇਰਾ ਭਰਾ ਤੁਸੀਂ ਕਮੈਂਟ ਕਰਿਓ ਵੀ ਕਿਹੜੀ ਚੀਜ਼ ਲੋੜ ਰਹੂ। ਤੇ ਇਸ ਤਰ੍ਹਾਂ ਦੇ ਬਾਈ ਹੋਰ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਦੇ ਆ ਬਾਈ ਤੁਹਾਨੂੰ ਆਪਾਂ ਨਵੀਂ ਕੋਠੀ 'ਚ ਨਵੀਂ ਵੀਡੀਓ।